ਲੈ ਵੀ ਮਿੱਤਰੋ, ਸੱਤ ਦਸੰਬਰ ਨੂੰ ਨਿਊਜ਼ੀਲੈਂਡ ਦਾ ਵਰਲਡ ਕਬੱਡੀ ਕੱਪ, ਇਹਦੇ ਵਿੱਚ ਛੇ ਟੀਮਾਂ ਭਾਗ ਲੈ ਰਹੀਆਂ। ਪੂਲ ਏ ਦੇ ਵਿੱਚ ਨਿਊਜ਼ੀਲੈਂਡ, ਇੰਡੀਆ ਤੇ ਕੈਨੇਡਾ। ਪੂਲ ਬੀ ਦੇ ਵਿੱਚ ਆਸਟ੍ਰੇਲੀਆ, ਪਾਕਿਸਤਾਨ ਤੇ ਯੂ ਐਸ ਏ ਆ। ਪਹਿਲਾ ਮੈਚ ਨਿਊਜ਼ੀਲੈਂਡ ਤੇ ਇੰਡੀਆ ਦਾ, ਦੂਜਾ ਪਾਕਿਸਤਾਨ ਤੇ ਯੂ ਐਸ ਏ ਦਾ। ਜਿਹੜੀ ਪਹਿਲੇ ਮੈਚ ਇੰਡੀਆ ਤੇ ਨਿਊਜ਼ੀਲੈਂਡ ਚੋਂ ਹਰੂਗੀ, ਉਹ ਤੀਜਾ ਮੈਚ ਕੈਨੇਡਾ ਨਾਲ ਖੇਡੂਗੀ ਤੇ ਜਿਹੜੀ ਪਾਕਿਸਤਾਨ ਤੇ ਯੂ ਐਸ ਏ ਚੋਂ ਹਰੂਗੀ, ਉਹ ਟੀਮ ਆਸਟ੍ਰੇਲੀਆ ਨਾਲ ਖੇਡੂਗੀ। ਇਦੂੰ ਬਾਅਦ ਸੈਮੀ ਫਾਈਨਲਾਂ ਦੇ ਮੈਚ ਦੀਆਂ ਟਾਈਆਂ ਪੈਣਗੀਆਂ। ਜਿਹੜੀ ਟੀਮ ਯੂ ਐਸ ਏ ਦੀ ਆ, ਉਹਦੇ ਜਾਫੀ ਨੋਟ ਕਰੋ: ਯਾਦ ਕੋਟਲੀ, ਯਾਦਾ ਸੁਰਖਪੁਰ, ਮੀਕ ਸਿਆਟਲ, ਗੁਰਦਿੱਤ ਕਿਸ਼ਨਗੜ੍ਹ, ਗਗਨ ਸੂਰੇਵਾਲਾ ਤੇ ਨਵਜੋਤ ਫਰਿਜ਼ਨੋ। ਰੇਡਰ ਬਬਰਾ ਠਿਕਰੀਵਾਲ, ਰੇਸ਼ਮ ਯਾਮਾ ਰਾਏ, ਕੁਲਵਿੰਦਰ ਧਰਮਪੁਰਾ, ਲੱਡਾ ਬੱਲਪੁਰੀਆ ਤੇ ਗੁਰਵਿੰਦਰ ਖੁੰਨਣ। ਇਹ ਟੀਮ ਮਿੱਤਰੋ ਯੂ ਐਸ ਏ ਦੀ ਆ, ਜਿਹੜੀ ਸੱਤ ਦਸੰਬਰ ਨੂੰ ਨਿਊਜ਼ੀਲੈਂਡ ਦੇ ਵਰਲਡ ਕਬੱਡੀ ਕੱਪ ਤੇ ਖੇਡਣ ਜਾ ਰਹੀ ਆ। ਅਗਲੀ ਟੀਮ ਆ ਜਿਹੜੀ ਹੈਗੀ ਆ, ਉਹ ਆ ਪਾਕਿਸਤਾਨ ਦੀ। ਇਹਦੇ ਵਿੱਚ ਪਾਕਿਸਤਾਨ ਦੇ ਜਾਫੀ ਹੋਣਗੇ ਜਾਫਰ, ਜਾਫਰ ਅਲੀ ਕੰਬੋ, ਰਾਣਾ ਅਲੀ ਸ਼ਾਨ, ਬਿਲਾਲ, ਨਫੀਸ ਤੇ ਗੁਲਾਮ। ਜੇ ਆਪਾਂ ਪਾਕਿਸਤਾਨ ਦੇ ਰੇਡਰਾਂ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਕਲੀਮੁੱਲਾ, ਛੋਟਾ ਦੁੱਲਾ, ਅਰ ਅਰਸਲਨ, ਬਿਲਾਲ ਮੋਹਸਨ ਢਿੱਲੋਂ ਤੇ ਉਮਰ ਤੇ ਯਾਬਰ ਤੇ ਅਦਿਲ ਰਹਿਣਗੇ। ਅਗਲੀ ਟੀਮ ਜਿਹੜੀ ਆ, ਉਹ ਕੈਨੇਡਾ ਦੀ ਆ। ਇਹਦੇ ਵਿੱਚ ਜਾਫੀ ਆ ਸੰਨੀ ਡੇਰਾ ਬਾਬਾ ਨਾਨਕ, ਗਿੰਨੀ ਮਹਿਮਦਵਾਲ, ਰੂਬੀ ਹਰਖੋਵਾਲ, ਅਮਰਤ ਫਤਿਹਗੜ੍ਹ ਛੰਨਾ, ਫੂਲਾ ਸ਼ੂਸ਼ਕ, ਸੋਨੀ ਫੱਕਰ ਝੰਡੇ ਵਾਲਾ ਤੇ ਸ਼ਰਮਾ ਮਾਖੇਵਾਲ। ਰੇਡਰ ਇਹਦੇ ਵਿੱਚ ਜੱਸਾ, ਜੱਸੀ ਸੋਤਾ, ਸੇਥੀ ਹਰਖੋਵਾਲ, ਹੈਪੀ ਤੇ ਡੋਗਰ ਤੇ ਨਾਲ ਹੀ ਇੰਦੂ ਰੁੜਕਾ ਇਸ ਟੀਮ ਦਾ ਹਿੱਸਾ ਹੋਣਗੇ। ਇਹ ਟੀਮ ਕੈਨੇਡਾ ਦੀ ਹੋਵੇਗੀ ਮਿੱਤਰੋ, ਜਿਹੜੀ ਸੱਤ ਦਸੰਬਰ ਨੂੰ ਖੇਡਣੀ ਆ। ਅਗਲਾ ਜਿਹੜੀ ਟੀਮ ਆ, ਉਹ ਨਿਊਜ਼ੀਲੈਂਡ ਦੀ ਮੇਜ਼ਬਾਨ ਟੀਮ ਆ। ਇਹਦੇ ਵਿੱਚ ਜਾਫੀ ਆ ਕੁਲਦੀਪ ਸ਼ਿਕਾਰ ਮਾਸ਼ੀਆਂ, ਗੋਪੀ ਮਾਨਕੀ, ਗੁਰਵਿੰਦਰ ਕਾਂਗਾ, ਸ਼ੀਲੂ ਬਾਊ ਅਕਬਰਪੁਰ, ਅਮਨ ਦਿਉੜਾ, ਮਨੀਸ਼ ਬਾਊ ਅਕਬਰਪੁਰ। ਇਹਦੇ ਵਿੱਚ ਰੇਡਰ ਅੰਬਾਸੁਰ ਸਿੰਘ, ਭੂਰੀ ਛੰਨਾ, ਚਿੱਤਪਾਲ ਚਿੱਟੀ, ਮੱਖਣ ਮੱਖੀ ਤੇ ਨਾਲ ਹੀ ਰੇਡਰ ਹਰਿਆਣੇ ਵਾਲਾ ਰਵੀ ਦਿਉੜਾ ਹੋਊਗਾ। ਇਹ ਟੀਮ ਵੀ ਕਾਫੀ ਚੋਟੀ ਦੀ ਬਣਾਈ ਆ ਨਿਊਜ਼ੀਲੈਂਡ ਵਾਲਿਆਂ ਨੇ, ਵੇਖੋ ਕੀ ਕਰਦੀ ਆ। ਅਗਲੀ ਜਿਹੜੀ ਟੀਮ ਆ, ਉਹ ਆ ਆਸਟ੍ਰੇਲੀਆ ਦੀ। ਇਹਦੇ ਵਿੱਚ ਰੇਡਰ ਆ ਰਵੀ ਕੈਲਰਮ, ਬਣੀ ਸਮਾਣਾ, ਦੁੱਲਾ ਬੱਗਾ ਪਿੰਡ, ਮਾਨ ਦਿੜਬੇ ਵਾਲਾ, ਛੋਟਾ ਨਾਥ। ਤੇ ਜਾਫੀ ਦੀ ਗੱਲ ਕਰੀਏ ਤਾਂ ਭਾਰੀ ਵਾਹਿਗੁਰੂ ਸੀਚੇਵਾਲ, ਖੁਸ਼ੀ ਦੁੱਗਾਂ ਵਾਲਾ, ਅਮਰਤ ਔਲਖਾਂ ਵਾਲਾ ਤੇ ਇੰਦਰ ਇੰਦਰ ਜਿਹੜਾ ਹੈਗਾ ਤਲਵੰਡੀ ਰਾਏ ਵਾਲਾ। ਇਹ ਵੀ ਟੀਮ ਵਧੀਆ ਬਣਾਈ ਆ ਆਸਟ੍ਰੇਲੀਆ ਦੀ। ਅਗਲੀ ਟੀਮ ਇੰਡੀਆ ਦੀ, ਇਹਦੇ ਵਿੱਚ ਜਾਫੀ ਆ ਦਲਜਿੰਦਰ ਔਜਲਾ, ਰਾਜੂ ਖੋਸਾ ਕੋਟਲਾ, ਬੱਬੂ ਭਿੰਡਰ, ਮੰਗੀ ਬੱਗਾ ਪਿੰਡ, ਜੱਗਾ ਚਿੱਟੀ, ਸੰਨੀ ਕਾਲੇ ਸੰਘੇ ਤੇ ਅਮਨ ਖੱਤਰੀ। ਰੇਡਰ ਮੰਨਾ ਬੱਲਨੋ, ਜੀਵਨ ਮਾਣੂਕੇ ਵਾਲਾ, ਬਾਗੀ ਪਰਮਜੀਤਪੁਰ, ਦੁੱਲਾ ਚੱਠਿਆਂ ਵਾਲਾ ਤੇ ਨਿੱਕਾ ਨਦੋਰ। ਇਹ ਟੀਮ ਇੰਡੀਆ ਦੀ ਆ। ਹੁਣ ਤੁਸੀਂ ਦੱਸੋ ਮਿੱਤਰੋ, ਕਿਹੜੀ ਟੀਮ ਜਿੱਤੂਗੀ ਨਿਊਜ਼ੀਲੈਂਡ ਦਾ ਵਰਲਡ ਕਬੱਡੀ ਕੱਪ? ਨਾਲ ਹੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਇਹ ਜਿਹੜਾ ਟੂਰਨਾਮੈਂਟ ਹੈ, ਸੱਤ ਦਸੰਬਰ ਨੂੰ ਖੇਡਿਆ ਜਾਣਾ ਤੇ ਇਹਦਾ ਲਾਈਵ ਕਬੱਡੀ ਤਿੰਨ ਸੌ ਪੈਂਹਠ ਡੋਟ ਕਾਮ ਤੇ ਚੱਲੇਗਾ।